ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ। ਸੱਜਰਾਂ ਚੰਗੇ ਰਿਕਾਰਡ ਵਾਲੀਆਂ ਵਾ, ਜਿਹੜੀਆਂ ਸੱਜਰਾਂ ਚੰਗੇ ਦੁੱਧ ਵਾਲੀਆਂ ਵਾ, ਤੇ ਬਾਕੀ ਗਾਂ ਵੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਗਾਂ ਤਿਆਰ ਹੋ ਗਈਆਂ ਤੇ ਚੰਗੀ ਰਕਮ ਦੀਆਂ ਗਾਂ ਤਿਆਰ ਹੋਣੀਆਂ ਵਾ। ਬਾਕੀ ਸੂਈਆਂ ਸਵਾਈਆਂ ਵਾ, ਦੁੱਧ ਦੀ ਆਪਣੀ ਇੱਥੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਸਤਿਗੁਰੂ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਠੀਕ ਆ।
ਬਾਕੀ ਜਿੰਨੇ ਵੀਰ ਵਧੀਆ ਫਾਰਮ ਵੇਖਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਆ। ਤੇ ਅੱਜ ਦੋਵੇਂ ਬੱਚੇ ਤੋਂ ਬਿਨਾਂ ਹੀ?
ਹਾਂਜੀ ਵੀਰ ਜੀ, ਕੋਕੇ ਪੀਸ ਕੱਢ ਕੇ ਲਿਆਂਦੇ ਆ, ਹੈ ਬੱਚੇ ਤੋਂ ਬਿਨਾਂ, ਪਰ ਸੱਜਰਾਂ ਨੂੰ ਪਰੇ ਕਰਦੀਆਂ ਵਾ।
ਅੱਛਾ, ਸੱਜਰਾਂ ਚੰਗੇ ਰਿਕਾਰਡ ਵਾਲੀਆਂ ਹਨਾ।
ਮੈਂ ਨਾ ਵੀਰ ਜੀ ਕਾਹਨੂੰ ਗੱਲਾਂ ਆਪਾਂ ਨਹੀਂ ਕਹਿਣਾ, ਵੀਰ ਭਰਾ ਦੱਸਣਗੇ।
ਹਾਂਜੀ।
ਛੋਟੀਆਂ ਵਹਿੜਾਂ ਵੱਡੀਆਂ ਵਹਿੜਾਂ ਕੱਢ ਕੇ ਲਿਆਏ ਆ।
ਤੇ ਬਾਕੀ ਇਹ ਵੀ ਕਿੱਲੇ ਤੇ ਬੱਝੀਆਂ ਵੀ ਚਲੋ ਚੰਗੀਆਂ ਲੱਗਣਗੀਆਂ।
ਮੈਂ ਨਾ ਵੀਰ ਜੀ ਗਵਾਂਢੀ ਪੁੱਛਣਗੇ ਕਿਹੜੇ ਵਪਾਰੀ ਕੋਲ ਲਿਆਂਦੀਆਂ ਜਿਹਦੇ।
ਅੱਛਾ,
ਹਾਂਜੀ, ਵੱਡੀਆਂ ਵਹਿੜਾਂ ਛੋਟੀਆਂ ਨਹੀਂ ਆ ਇਹ।
ਠੀਕ ਆ। ਤੇ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਕਿੰਨਾ ਜੀ ਦੁੱਧ ਇਹਦੇ ਕੋਲ?
ਵੀਰੇ ਸਭ ਤੋਂ ਪਹਿਲਾਂ ਇਹਦੀ ਬਿਊਟੀ ਵਿਖਾਓ, ਇਹ ਕਿੱਡੀ ਸੋਹਣੀ ਫੇਸ ਦੀ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਸ਼ਹਿਰ ਚ ਵੀਰ ਹੋਣਾ ਲਈ ਸੀ ਤੇ ਇਹਨੇ ਤੇਤੀ ਸਾਢੇ ਤੇਤੀ ਕਿਲੋ ਦੁੱਧ ਪਾਇਆ ਸੀ ਸੱਜਰ ਨੇ।
ਅੱਛਾ, ਸੱਜਰ ਨੇ।
ਹਾਂਜੀ, ਬਾਕੀ ਵੀਰ ਜੀ ਮੈਨੇ ਤਾਂ ਵਹਿੜ ਦੱਸਦੀ ਆ, ਬਰੀਡ ਆ ਪੂਰੀ।
ਹਾਂਜੀ ਹਾਂਜੀ।
ਤੇ ਹੁਣ ਵੀਰ ਜੀ ਇਹਦੇ ਕੋਲ ਦਸ ਕਿਲੋ ਦੁੱਧ ਤਿਆਰ ਜੇ।
ਦਸ ਕਿੱਲੋ ਹੈਗਾ ਪੱਕਾ ਦੁੱਧ।
ਬਾਕੀ ਵੀਰ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਵੀਰਾਂ ਨੂੰ ਟਾਈਮ ਵਿਖਾ ਦਈਏ। ਤਿੰਨ ਕੁ ਦਾ ਟਾਈਮ ਹੋ ਗਿਆ ਜੇ।
ਹਾਂਜੀ
ਤੇ ਸਵੇਰੇ ਵੀਰ ਜੀ ਸਾਢੇ ਛੇ ਚਵਾਈ ਕੀਤੀ ਆ। ਆਪਾਂ ਇਹਨਾਂ ਕੋਈ ਟਾਈਮ ਨਹੀਂ ਲਾਉਂਦੇ, ਕਿਉਂ ਜੇ ਟਾਈਮ ਲਾਈਏ ਫਿਰ ਡੰਗਰ ਦੁੱਧ ਸਾੜ ਜਾਂਦਾ ਵਾ।
ਹਾਂਜੀ ਹਾਂਜੀ।
ਜਿੰਨਾ ਵੀ ਨੈਚੁਰਲ ਚੀਜ਼ ਆ। ਬਾਕੀ ਜਿੰਨਾ ਵੀਰਾਂ ਪਰਖਿਆ ਉਹਨਾਂ ਵੇਖ ਹੀ ਲੈਣੇ ਆ।
ਤੋਰੋ ਫਿਰ। ਹਾਂਜੀ ਹਾਂਜੀ। ਬਾਕੀ ਇਹ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤਾਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਕਾਫੀ ਮੋਟੀ ਮਿਲਕ ਵੇਨ ਆ। ਬਾਕੀ ਇੱਥੇ ਚਲੋ ਕੱਚੀ ਜਗ੍ਹਾ ਤੇ ਵੀਰ ਜੀ ਹੁਣਾਂ ਨੇ ਬੰਨੀਆਂ ਵਾ, ਕੱਚੀ ਜਗ੍ਹਾ ਮੰਗਦੀਆਂ ਵਾ ਗਾਵਾਂ। ਥੱਲੇ ਆਪਾਂ ਦੇਖ ਸਕਦੇ ਚੰਗੀ ਆ।
ਵੀਰ ਜੀ ਆਪਾਂ ਨਵਾਈਆਂ ਧਵਾਈਆਂ ਨਵਾਈਆਂ ਹੋਣ ਨਾ ਤੇ ਚਮਕ ਨਿਕਲੇ ਤੇ ਫਿਰ ਹੋਰ ਡੰਗਰ ਉਹ ਪਾਉਂਦਾ ਵਾ।
ਹਾਂਜੀ ਹਾਂਜੀ।
ਅਜੇ ਪੱਠੇ ਪੁੱਠੇ ਪਏ ਨਾ ਰੱਜੀਆਂ ਸਗੋਂ ਟੌਰ ਬੰਨਾ ਵਾ। ਬਾਕੀ ਵੀਰਾ ਪਰਖੀ ਹੋਣੀ ਆ।
ਲੈ ਜਾਓ ਉਧਰ ਨੂੰ, ਲੈ ਜਾਓ ਇੱਕ ਵਾਰੀ
ਚੱਲ ਪੁੱਤ ਆ ਜਾ ਆ ਜਾ।
ਲੈ ਜਾਓ।
ਬਾਕੀ ਪੂਰਾ ਵੀਰੇ ਫੁੱਲ ਸਾਈਜ਼ ਆ।
ਕੱਦ ਕਾਠ ਪੱਖਾਂ ਜਿਹੜੀ ਆ ਭਾਰੇ ਪੱਲੇ ਦੀਆਂ ਗਾਵਾਂ ਦੋਵੇਂ।
ਬੈਨੀ ਵਾਲੇ ਪਾਸੇ ਤੋਂ ਥਣ ਦੇਖ ਸਕਦੇ, ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਚੰਗੀਆਂ।
ਵੀਰ ਜੀ ਠੰਡੀ ਧੀਰ ਆ, ਬਿਲਕੁਲ ਠੰਡੀ ਆ, ਕੋਈ ਵੰਗਾ ਮੁੰਗਾ ਨਹੀਂ ਪਾਉਣਾ, ਗਾੜੀ ਇੰਨਾ ਕੁ ਵੰਡ ਪਾ ਕੇ ਥੱਲੇ ਬਹਿ ਜਾਣਾ ਵਾ।
ਤੇ ਕਿੰਨਾ ਕੁ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਇਹੋ ਜਿਹੀ ਕੰਜ ਵੱਛੀ ਲੈਣ ਜਾਈਏ ਨਾ ਫਾਰਮਾਂ ਚੋਂ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਕੰਜ ਵੱਛੀਆਂ ਦਿੰਦੇ ਆ, ਤੇ ਇਹ ਸਮਝ ਲਓ ਸਾਰਾ ਸੱਜਰੀ ਖੜਨੀ ਕਹਿੰਦੇ ਵੀਰੇ, ਖੜਨੀ ਮੱਝ ਚੰਗੀ ਫੰਡ ਦਾ ਦੁੱਧ ਹੈ ਵੀਰ ਜੀ।
ਹਾਂਜੀ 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 ਹਾਂਜੀ।
ਤੇ ਇਹ ਵੀਰ ਜੀ ਦੇ ਦਈਏ ਹੁਣ ਉਨੱਤੀ ਹਜ਼ਾਰ ਰੁਪਈਏ ਦੀ।
ਉਨੱਤੀ ਹਜ਼ਾਰ ਦੀ। ਕੀ ਕਰ ਦਈਏ ਛੋਟ ਛਾਟ ਵਿੱਚ ਹੋਰ?
ਹਾਂਜੀ, ਕਰਾ ਲਓ ਸਰਦਾਰ ਸਾਹਿਬ, ਕਰਾ ਲਓ।
ਕਰ ਦੋ ਆਪ ਹੀ।
ਇਹ ਵੀਰ ਜੀ ਆਪਾਂ ਛੋਟ ਵਾਲੇ ਸਿਰਫ ਮੁੱਲ ਕਰਦੇ ਆ ਜੀ, ਚ ਦੋ ਸੌ ਰੁਪਇਆ ਛੋਟ ਹੀ ਹੋਣੀ ਆ।
ਜੱਸ ਨੋ ਬਿਲਕੁਲ।
ਪਹਿਲਾਂ ਪਿਛਲੀ ਵਾਰੀ ਵੀਡੀਓ ਪਾਈ ਨਾ, ਜਿੰਨਾ ਆਪਾਂ ਮੁੱਲ ਪਾਏ ਵੀਰਾਂ ਨੇ ਬੜੀ ਮਿਹਰਬਾਨੀ ਆ, ਉਹਨਾਂ ਉਹਨੇ ਪਾਏ ਹੱਥ ਧਰੇ ਆ, ਆਪਣੀ ਮਰਜ਼ੀ ਆਪਾਂ ਦੋ ਸੌ ਰੁਪਇਆ ਛੋਟ ਕੀਤੀ।
ਹਾਂਜੀ ਠੀਕ। ਬਾਕੀ ਇਹ ਆ ਵੀ ਚਲੋ ਫਿਰ ਮੰਗਣੇ ਹੀ ਓਨੇ ਚਾਹੀਦੇ ਜਿੰਨੇ ਕੁ ਜਾਇਜ਼ ਆ।
ਬਿਲਕੁਲ ਬਿਲਕੁਲ ਵੀਰ ਜੀ, ਮੁੱਲ ਕਰਵਾਉਣਾ ਫਿਰ ਪੈਂਤੀ ਛੱਤੀ ਕਰੀ, ਜਿਹੜੀ ਜੱਸ ਨੂੰ ਹੁਣ ਦੇਣੀ ਹੈ ਨਾ ਸਤਾਈ ਹਜ਼ਾਰ ਦੀ ਦੇਣੀ ਆ, ਦੋ ਸੌ ਰੁਪਇਆ ਛੋਟ, ਜਿਹਨੂੰ ਕਦਰ ਹੋਈ ਉਹਨੇ ਆਪੇ ਵੇਖਣਾ ਵੀ ਚੀਜ਼ ਕੀ ਆ ਇਹ।
ਹਾਂਜੀ, ਸਤਾਈ ਹਜ਼ਾਰ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਦੁੱਧ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ।
ਚੋਗੇ ਚੋਗੇ ਵੀਰ, ਦੋਵੇਂ ਟਾਈਮ ਚੋਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਜੇ ਇਹ ਚੰਗੀ ਜੰਮੀ ਪਲੀ ਹੈ, ਇਹ ਵੀ ਰਾਜੀ ਆ ਜਿਹੜੀ ਪੂਰੀ ਸਰੀਰੋਂ
ਇਹ ਵੀ ਵੀਰ ਜੀ ਵੇਖੋ ਸਿੱਧੀ ਗਾਡਰ ਵਾਂਗੂ ਫੁੱਲ ਬਰੀਡ ਹੈ ਵੈੜ ਤੇ।
ਸਿੱਧੀ ਆ ਜਿਹੜੀ ਪੂਰੀ। ਕਿੰਨਾ ਇਹਦੇ ਕੋਲ ਦੁੱਧ?
ਇਹ ਵੀਰ ਜੀ ਦੁੱਧ ਉਹਨਾਂ ਦੇ ਘਰੋਂ ਮੈਂ ਅੱਠ ਕਿਲੋ ਚੋ ਕੇ ਲਿਆਂਦਾ ਸੀ।
ਹਾਂਜੀ।
ਇਹਨੇ ਸੱਜਰੇ ਵੀਰ ਆਪਣੀ ਵੀਡੀਓ ਤੇ ਲਈ ਵੀਰਾਂ ਉਹਨਾਂ ਨੇ, ਆਪਣਾ ਇੱਧਰ ਜਫਰਕੋਟ ਵੱਲ ਵੀਡੀਓ ਪਈ ਸੀ ਅੱਜ ਤੋਂ ਕੋਈ ਸੱਤ ਅੱਠ ਮਹੀਨੇ ਪਹਿਲਾਂ, ਉਹ ਤੋਂ ਵੀਰ ਜੀ ਉਹਨਾਂ ਨੇ ਵੱਛੀ ਪੈਂਹਠ ਹਜ਼ਾਰ ਦੀ ਖਰੀਦੀ ਸੀ।
ਅੱਛਾ ਅੱਛਾ। ਸਮਰ ਵੀਰ ਕੋ
ਸਮਰ ਕੇ ਜਾਂ ਵੀਰ ਚੌਦਾਂ ਸਾਲ ਦੇ ਸ਼ਾਇਦ ਉਹਦੇ ਮੁੰਡੇ ਕੋਲ ਲਈ ਸੀ ਉਹਨਾਂ ਨੇ।
ਉਹੀ ਸਮਰ ਹੀ ਆ ਜਿਹੜਾ ਛੋਟਾ।
ਹਾਂਜੀ, ਤੇ ਇਹ ਵੀਰ ਜੀ ਤੇਈ ਚੌਵੀ ਕਿਲੋ ਦੁੱਧ ਪਾਇਆ ਉਹਨਾਂ ਨੇ।
ਅੱਛਾ, ਆ ਉਹਨਾਂ ਕੋ ਗਾਵਾਂ ਸਾਰੀਆਂ ਚੰਗੀਆਂ ਹੀ ਹੁੰਦੀਆਂ।
ਹਾਂਜੀ, ਤੇ ਉਹਨਾਂ ਹੁਣ ਕੋਈ ਚੰਗੀਆਂ ਹੁੰਦੀਆਂ ਵੀਰ ਉਹਨਾਂ ਕੋ, ਬੇਸ਼ੱਕ ਉਮਰ ਛੋਟੀ ਆ ਪਰ ਕਾਰਨਾਮੇ ਵੱਡੇ ਵੀਰ ਦੇ ਐਵੇਂ ਆਖੀਏ।
ਹਾਂਜੀ ਠੀਕ ਆ
ਤੇ ਵੀਰ ਜੀ ਉਹਨਾਂ ਹੁਣ ਕੋਈ ਲੋੜ ਪੈ ਗਈ, ਉਹਨਾਂ ਐਮਰਜੈਂਸੀ ਫਿਰ ਵੇਚਣੀ ਪੈ ਗਈ।
ਠੀਕ ਆ।
ਤੇ ਉਹ ਵੀਰ ਜੀ ਆ ਕੇ ਮੈਥੋਂ ਦਿਲ ਨਹੀਂ ਲਾਇਆ ਮਾਸਾ ਵੀ, ਉਹਨਾਂ ਘਰੋਂ ਮੈਂ ਅੱਠ ਕਿਲੋ ਦੁੱਧ ਚੋ ਕੇ ਲਿਆਂਦਾ ਵਾ, ਤੇ ਹੁਣ ਕੋਈ ਵੀਰ ਮੇਰਾ ਸੱਤ ਮੰਨ ਕੇ ਲੈ ਲੇ।
ਹਾਂਜੀ ਹਾਂਜੀ। ਅੱਛਾ,
ਬਾਕੀ ਵੀਰ ਜੀ ਪੂਰੀ ਜੰਮੀ ਪਲੀ ਵੇਖੋ, ਪੂਰੀ ਫੁੱਲ ਆ।
ਤੇ ਬਣੀ ਵੀ ਆ ਘੜੀ?
ਨਹੀਂ ਵੀਰ ਜੀ ਬਣੀ ਨਹੀਂ ਜੇ ਹੈਗੀ, ਜੇ ਬਣੀ ਹੁੰਦੀ ਤੁਹਾਨੂੰ ਪਤਾ ਫਿਰ ਵੱਛੀ ਕਦੀ ਨਹੀਂ ਕਿਸੇ ਦੀ ਦੇਣੀ।
ਅੱਛਾ, ਤੁਸੀਂ ਪਹਿਲਾਂ ਦੱਸਣ ਦੇ ਨਾ ਸ਼ੱਕ ਜਿਹਾ ਜਿਸ ਤਰ੍ਹਾਂ।
ਤੇ ਉਹ ਵੀਰ ਜੀ ਆਪਾਂ ਉਹ ਵੇਖੋ ਚੈੱਕ ਕਰਾਈ ਆ ਉਦਾਂ, ਤੇ ਜਿੱਦਾਂ ਦਾ ਘਰ ਲਿਫਾਫਾ ਸਿੱਟਾ ਵਿਖਾ ਦਿਓ
ਅੱਛਾ, ਉਹ ਲਿਫਾਫਾ ਸੁੱਟਿਆ ਵਾ ਜਿਹੜਾ। ਹਾਂ, ਦੇਖ ਸਕਦੇ ਲਿਫਾਫਾ ਜਿਹਾ ਪਿਆ ਹੀ ਹੈ ਇਸ ਤਰ੍ਹਾਂ ਹੀ, ਚੈੱਕ ਕਰਾ ਕੇ। ਤੇ ਪਰ ਪਾਸ ਨਹੀਂ ਆ ਨਾ?
ਵੀ ਵੀਰ ਜੀ, ਜੇ ਪਾਸ ਨਹੀਂ ਆਈ ਡਾਕਟਰ ਕਹਿ ਗਿਆ ਵੀ ਹੋ ਸਕਦਾ ਮਹੀਨਾ ਕੁ ਟੀਕਾ ਭਰਾਏ ਨੂੰ ਹੋ ਗਿਆ ਹੋਵੇ, ਪਰ ਆਪਾਂ ਖਾਲੀ ਹੀ ਦੇਣੀ ਆ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਦੁੱਧ ਪੱਕਾ ਹੁਣ ਕਿੰਨਾ?
ਵੀਰ ਜੀ ਕੋਈ ਸੱਤ ਮੰਨ ਕੇ ਲੈ ਲੇ, ਬਾਕੀ ਵੀ ਜੇ ਦਿਨ ਨਹੀਂ ਜੇ ਵੰਡ ਵੁੰਡ ਖਾ ਗਈ ਨਾ ਫਿਰ ਭਾਵੇਂ ਅੱਠਾਂ ਤੋਂ ਬਾਹਰ ਹੋ ਜੇ।
ਅੱਛਾ। ਹਾਂਜੀ, ਤੋਰੋ ਫਿਰ ਇਹਨਾਂ ਵੀ।
ਹਾਂਜੀ, ਬਾਕੀ ਵੇਖ ਲਓ ਜੰਮੀ ਪਲੀ ਕਿੰਨੀ ਜੇ,
ਥਣ ਇਹਦੇ ਵੀ ਦੇਖ ਸਕਦੇ ਆ, ਚੰਗੇ ਗੈਪ ਤੇ ਥਣ ਆ ਜਿਹੜਾ। ਹਾਂ, ਦੇਖ ਸਕਦੇ ਜੀ।
ਬਾਕੀ ਠੰਡੀ ਧੀਰੀ ਵੀਰ ਜੀ,
ਸੱਤ ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਹੈਗਾ। ਬਾਕੀ ਜੰਮੀ ਪਲੀ ਆ ਪੂਰੀ।
ਐ ਇੱਕ ਰੰਗ ਕਾਲੀ ਵੇਖੋ ਵੀਰ ਜੀ, ਤੇ ਸਿੱਧੀ ਗੱਟ ਰੰਗੂ, ਠੰਡੀ ਧੀਰੀ ਵੀਰ ਜੀ।
ਲੈ ਜਾ,
ਆ ਬੂਥਾ ਵਿਖਾ ਦਿਓ ਵੀਰ ਜੀ ਦਾ, ਆ ਪੁੱਤ ਦੇਖੋ ਫੇਸ ਕੁਆਲਿਟੀ।
ਜਰਸੀ ਆ ਜਿਹੜੀ।
ਇਹ ਤੇ ਵੀਰ ਜੀ ਸਾਂਭ ਦਾ ਮੁੱਲ ਵਿਕਣਾ।
ਬਾਕੀ ਚਲੋ ਬੱਜੇ ਵੀ ਸੋਹਣੀ ਲੱਗੂਗੀ।
ਬਾਕੀ ਵੀਰ ਠੰਡੀ ਧੀਰੀ, ਕੋਈ ਮੰਗਾ ਮੁੰਗਾ ਨਹੀਂ ਆ, ਏਦਾਂ ਬਸ ਭਾਵੇਂ ਬਹਿ ਜਾਓ।
ਹਾਂ, ਦੇਖ ਸਕਦੇ।
ਆ ਵੇਖੋ
ਤੇ ਮੁੱਲ ਵੀਰ ਜੀ ਇਹਦਾ ਇਹੋ ਜਿਹਾ ਕਰਦੀ ਵੀ ਜਿੰਨੇ ਦੀ ਇਹ ਵੱਛੀ ਬਣਾਵੇ।
ਭਾਜੀ, ਇਹੋ ਜਿਹੀ ਮੈਂ ਜਿੱਦਾਂ ਕਹਿੰਦਾ, ਬਾਕੀ ਜਿਹਨਾਂ ਵੀਰਾਂ ਸਮਝਿਆ ਉਹਨਾਂ ਇੱਕ ਮਿੰਟ ਤੋਂ ਪਹਿਲਾਂ ਵੈੜ ਲੈਣੀ ਆ।
ਹਾਂਜੀ
ਜੇ ਬਾਬਾ ਬੁੱਢਾ ਮਿਹਰ ਕਰੇ ਵੈੜ ਬੱਤਰ ਆ ਗਏ ਤੇ ਤੁਹਾਨੂੰ ਭਾਈ ਕਿੰਨੇ ਦੀ ਆ ਫੇਰ ਇਹ?
ਹਾਂਜੀ ਹਾਂਜੀ।
ਤੇ ਮੁੱਲ ਕਰਾਉਣ ਨੂੰ ਭਾਈ ਉਹਦੀ ਵੀਹ ਹਜ਼ਾਰ ਦੀ ਦੇ ਦਾਂਗੇ।
ਕਰ ਦਈਏ ਛੋਟ ਛੱਡ ਕਰ ਦਈਏ ਛੋਟ।
ਤੁਸੀਂ ਦੱਸ ਦਿਓ ਬਾਕੀ ਫਿਰ। ਵੱਛੀ ਚੰਗੀ ਕਿਲੇ ਵੱਜੀ ਸੋਹਣੀ ਲੱਗਣੀ ਹੈ ਵੀਰ ਜੀ।
ਜੈਸ ਨੋ ਕਰ ਦੋ, ਕਿੰਨੇ ਦੀ ਕਰਨੀ?
ਜੇ ਨੂੰ ਵੀਰ ਸਤਾਰਾਂ ਹਜ਼ਾਰ ਹੀ ਦੇਵਾਂਗੇ,
ਪੰਜ ਸੌ ਹੋਰ ਛੱਡ ਦੋ ਫਿਰ।
ਸਾਢੇ ਸੋਲਾਂ ਹਜ਼ਾਰ ਚੋਂ ਇੱਕ ਸੌ ਰੁਪਇਆ ਛੱਡ ਦੇ, ਜਿਹਨੂੰ ਚੰਗੇ ਲੱਗੇ ਉਹ ਵੀਰ ਸਾਈ ਪਾ ਦੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੱਡੀਆਂ ਵੈੜਾਂ ਵੀਰ ਜੀ ਫੁੱਲ ਸਾਈਜ਼ ਆ। ਹਾਂਜੀ
ਤੇ ਬਾਕੀ ਮੇਨ ਰੋਡ ਦੇ ਉੱਪਰ ਹੀ ਘਰ ਆ, ਜਿਸ ਤਰ੍ਹਾਂ ਦੇਖ ਸਕਦੇ ਬੱਸਾਂ ਬਾਹਰ ਸਿੱਧੀਆਂ ਬੂਹੇ ਗਾੜੀ ਆ ਕੇ ਖਲੋਂਦੀਆਂ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।